ਗੁਰਮੁਖੋ, ਇੱਕ ਗੱਲ ਤੇ ਤੁਸੀਂ ਸੁਣੀ ਹੋਊਗੀ, ਕਿਹਾ ਜਾਂਦਾ ਕਿ ਅੰਗਰੇਜ਼ਾਂ ਦੇ ਰਾਜ 'ਚ ਕਦੀ ਵੀ ਸੂਰਜ ਨਹੀਂ ਢਲਦਾ ਸੀ। ਜਿਸ ਸਮੇਂ ਅੰਗਰੇਜ਼ਾਂ ਦਾ ਪੂਰੀ ਦੁਨੀਆ ਤੇ ਰਾਜ ਸੀ, ਸਾਰੀ ਦੁਨੀਆ ਉਹਨਾਂ ਦੇ ਅੱਗੇ ਝੁਕਦੀ ਸੀ। ਇੱਕ ਧਰਤੀ ਦਾ ਹਿੱਸਾ ਦੁਨੀਆ ਤੇ ਉਸ ਸਮੇਂ ਐਸਾ ਵੀ ਸੀ ਜਿਸ ਤੇ ਅੰਗਰੇਜ਼ਾਂ ਦਾ ਰਾਜ ਨਹੀਂ ਚੱਲਦਾ ਸੀ। ਉਹ ਧਰਤੀ ਸੀ ਸਾਡੀ ਧਰਤੀ, ਪੰਜਾਬ ਦੀ ਧਰਤੀ। ਅੰਗਰੇਜ਼ਾਂ ਨੇ ਅਠਾਰਾਂ ਸੌ ਪੰਦਰਾਂ 'ਚ ਵਾਟਰਲੂ ਦੀ ਜੰਗ 'ਚ ਨਪੋਲੀਅਨ ਨੂੰ ਹਰਾ ਦਿੱਤਾ, ਪਰ ਸਿੱਖ ਰਾਜ ਵੱਲ ਉਹਨਾਂ ਕਦੀ ਮੂੰਹ ਨਹੀਂ ਕੀਤਾ। ਉਹ ਪੰਜਾਹ ਸਾਲ ਤੱਕ ਇਹੀ ਸੋਚਦੇ ਰਹੇ ਕਿ ਇਹਨਾਂ ਨੂੰ ਕਿੱਦਾਂ ਹਰਾਇਆ ਜਾਵੇ। ਅੰਗਰੇਜ਼ਾਂ ਨੂੰ ਪਤਾ ਸੀ ਕਿ ਜੇ ਸਿੱਖਾਂ ਨਾਲ ਅਸੀਂ ਪੰਗਾ ਲਿਆ ਤੇ ਅਸੀਂ ਮੂੰਹ ਦੀ ਖਾਵਾਂਗੇ। ਭਾਵੇਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਅੰਗਰੇਜ਼ ਸਿੱਖਾਂ ਕੋਲੋਂ ਜੰਗ ਜਿੱਤ ਗਏ ਤੇ ਪੰਜਾਬ ਤੇ ਕਬਜ਼ਾ ਕਰ ਲਿਆ। ਅੰਗਰੇਜ਼ ਲਿਖਾਰੀ ਲਿਖਦੇ ਨੇ, ਅਸੀਂ ਭਾਵੇਂ ਪੰਜਾਬ ਨੂੰ ਹਰਾ ਦਿੱਤਾ ਤੇ ਪੰਜਾਬ ਉੱਤੇ ਕਬਜ਼ਾ ਕਰ ਲਿਆ, ਪਰ ਪੰਜਾਬ ਹਾਰਨ ਵਾਲਾ ਨਹੀਂ ਸੀ। ਅਸੀਂ ਉਹਨਾਂ ਤੋਂ ਜਿੱਤੇ ਤੇ ਸਰਾਸਰ ਧੋਖਾ ਕਰਕੇ ਜਿੱਤੇ। ਗੁਰਮੁਖੋ, ਸਾਨੂੰ ਮਾਣ ਹੈ ਆਪਣੇ ਵਡੇਰਿਆਂ ਤੇ, ਪਰ ਉਸ ਮਾਣ ਦਾ ਤਾਂ ਹੀ ਫਾਇਦਾ ਜੇ ਉਹਨਾਂ ਵਰਗੇ ਅਸੀਂ ਵੀ ਦਿਖੀਏ। ਜੋ ਸਿਰ ਕਦੀ ਕਿਸੇ ਅੱਗੇ ਨਹੀਂ ਝੁਕੇ, ਉਹ ਨਾਈਆਂ ਅੱਗੇ ਝੁਕਦੇ ਨੇ, ਪਰ ਇਹ ਸਿਰ ਕਦੀ ਝੁਕੇ ਨਹੀਂ ਸੀ, ਉਹਨਾਂ ਨੂੰ ਝੁਕਾ ਰਹੇ ਹਾਂ ਤੇ ਅਸੀਂ ਹਾਂ। ਇਤਿਹਾਸ ਸੁਣਨ ਤੇ ਸੁਣਾਉਣ ਦਾ ਤਾਂ ਹੀ ਫਾਇਦਾ ਹੈ ਜੇ ਇਤਿਹਾਸ ਸਾਡੇ ਜੀਵਨ ਚੋਂ ਝਲਕਦਾ ਹੈ।